PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਥਾਣਾ ਸਿਟੀ ਬਲਾਚੌਰ ਦੇ ਐਸਐਚਓ ਸਤਨਾਮ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਜਦੋਂ ਏਐਸਆਈ ਲਖਵੀਰ ਚੰਦ ਸਮੇਤ ਪੁਲਿਸ ਪਾਰਟੀ ਨੇ ਸ਼ੱਕੀ ਵਿਅਕਤੀਆਂ ਸੰਬੰਧੀ ਚੈਕਿੰਗ ਦੌਰਾਨ ਐਫਸੀਆਈ ਗੋਡਾਊਨ ਨੇੜੇ ਦਾਣਾ ਮੰਡੀ ਬਲਾਚੌਰ ਵਿਖੇ ਇੱਕ ਪੈਦਲ ਆਉਂਦੇ ਵਿਅਕਤੀ ਨੂੰ ਚੈੱਕ ਕੀਤਾ ਤਾਂ ਉਸ ਦੀ ਪੈਂਟ ਦੀ ਜੇਬ ਵਿੱਚੋਂ 6 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਨੇ ਆਪਣਾ ਨਾਂ ਸ਼ਾਮੀਨ ਪੁੱਤਰ ਆਸੀਨ, ਵਾਸੀ ਹਵੇਲੀ ਕਲਾਂ, ਜ਼ਿਲ੍ਹਾ ਰੋਪੜ, ਹਾਲ ਵਾਸੀ ਵਾਰਡ ਨੰਬਰ 10 ਬਲਾਚੌਰ, ਸੁੱਜੋਵਾਲ ਰੋਡ ਚੁੰਗੀਆਂ ਦੱਸਿਆ, ਜਿਸ ਦੇ ਖਿਲਾਫ ਐਨਡੀਪੀਐਸ ਐਕਟ ਅਧੀਨ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਵਧੇਰੇ ਜਾਣਕਾਰੀ ਲਈ ਛਿੰਜੀ ਲੜੋਆ ਰਾਹੀਂ ਐਸਐਚਓ ਸਤਨਾਮ ਸਿੰਘ ਨਾਲ ਕਰਦੇ ਹਾਂ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ ਸਰ, ਜਿਹੜਾ ਇਹ ਆਰੋਪੀ ਫੜਿਆ ਹੈ, ਕਿਸ ਮਾਮਲੇ ਵਿੱਚ ਫੜਿਆ ਹੈ ਤੇ ਕੀ ਇਹਦੇ ਕੋਲ ਫੜਿਆ ਸੀ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਸਰਦਾਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ Balachaur ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਥਾਣਾ ਦੇ ਏਰੀਏ ਵਿੱਚ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਸਾਡੀ ਪੁਲਿਸ ਪਾਰਟੀ, ਜਿਸ ਦੇ ਇੰਚਾਰਜ ਏਐਸਆਈ ਲਖਵੀਰ ਚੰਦ ਸਮੇਤ ਪੁਲਿਸ ਪਾਰਟੀ ਐਫਸੀਆਈ ਦੇ ਗੋਡਾਊਨਾਂ ਵਿੱਚ ਦੇ ਸੰਬੰਧ ਵਿੱਚ ਉੱਧਰ ਗਸ਼ਤ ਕਰ ਰਹੇ ਸੀ। ਕੁਝ ਝਗੜੇ ਬਾਰੇ ਵੀ ਸਾਨੂੰ ਕੰਪਲੇਂਟ ਮਿਲੀ ਸੀ ਤੇ ਜਿੱਥੇ ਇਹ ਲੜਕਾ ਨੌਜਵਾਨ ਜਿਹੜਾ ਸੀਗਾ, ਇਹ ਸਾਹਮਣੇ ਤੋਂ ਆਉਂਦਾ ਦਿਸਿਆ, ਜਿਹਨੇ ਆਪਣਾ ਪੁੱਛਣ ਤੇ ਨਾਂ ਸ਼ਾਮੀਨ ਪੁੱਤਰ ਆਸੀਨ, ਵਾਸੀ ਹਵੇਲੀ ਕਲਾਂ, ਜ਼ਿਲ੍ਹਾ ਰੋਪੜ, ਹਾਲ ਵਾਸੀ ਵਾਰਡ ਨੰਬਰ 10 Balachaur ਦੱਸਿਆ ਸੀ, ਜਿਸ ਨੇ ਮਤਲਬ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਜੋ ਵੀ ਉਹਦੇ ਕੋਲ ਪੈਕਟ ਸੀਗਾ, ਉਹ ਸਾਈਡ ਤੇ ਸੁੱਟਤਾ ਤੇ ਜਿਹਨੂੰ ਸ਼ੱਕ ਦੇ ਆਧਾਰ ਤੇ ਕਾਬੂ ਕਰਕੇ ਉਸ ਪੈਕਟ ਦੀ ਤਲਾਸ਼ੀ ਕੀਤੀ, ਜਿਸ ਵਿੱਚੋਂ 6 ਗ੍ਰਾਮ ਜਿਹੜੀ ਉਹ ਹੈਰੋਇਨ ਜੋ ਮਿਣਤੀ ਕਰਨ ਤੇ ਹੋਈ, ਉਹ ਬਰਾਮਦ ਹੋਈ ਸੀ।
ਇਹ ਤੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ?
ਨਹੀਂ, ਪਹਿਲਾਂ ਨਹੀਂ ਹੈ, ਕੋਈ ਕਾਫੀ 3-4 ਹਫ਼ਤੇ ਪਹਿਲਾਂ ਵੀ ਸਾਨੂੰ ਇਹਦੀ ਸ਼ਿਕਾਇਤ ਪ੍ਰਾਪਤ ਹੋਈ ਸੀ ਤੇ ਉਦੋਂ ਵੀ ਅਸੀਂ ਇਹਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਆਪਣਾ ਸਮਾਂ ਵਿਚਾਰ ਕੇ ਜਿਹੜਾ ਰਹਿੰਦਾ ਰੋਪੜ ਆ, ਕਦੇ ਰੋਪੜ ਚਲ ਜਾਂਦਾ ਤੇ ਕਦੀ ਇੱਥੇ Balachaur ਦੇ ਬ੍ਰਦਰ ਰਹਿ ਰਿਹਾ ਭਰਾ, ਉਹਦੇ ਕੋਲ ਆਉਂਦਾ ਜਾਂਦਾ ਜੀ।
ਇਹ ਵੇਚਦਾ ਵੀ ਸੀ?
ਬਿਲਕੁਲ, ਇਹਨੂੰ ਇਹਦੇ ਸ਼ਿਕਾਇਤ ਹੀ ਸੀ ਕਿ ਬਾਹਰੋਂ ਆ ਕੇ ਆਪ ਹੀ ਇਹ ਸੇਲ ਕਰਦਾ ਹੈ ਇੱਥੇ ਸ਼ਰੇਆਮ ਦਾਣਾ ਆਪਣੇ ਸਬਜ਼ੀ ਮੰਡੀ ਦੇ ਵਿੱਚ।